ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੰਜਾਬ ਸਰਕਾਰ ਵੱਲੋਂ ਮਿਤੀ ਚੌਵੀ ਪੰਜ ਦੋ ਹਜ਼ਾਰ ਤੇਈ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਦੋ ਹਜ਼ਾਰ ਪੰਦਰਾਂ ਤੋਂ ਇਕੱਤੀ ਬਾਰਾਂ ਦੋ ਹਜ਼ਾਰ ਪੰਦਰਾਂ ਦੇ ਡੀਏ ਹੈ ਜੋ ਇੱਕ ਸੌ ਤੇਰਾਂ ਪਰਸੈਂਟ ਤੋਂ ਵਧਾ ਕੇ ਇੱਕ ਸੌ ਉੱਨੀ ਪਰਸੈਂਟ ਕੀਤਾ ਗਿਆ। ਪਰੰਤੂ ਇਸ ਨੋਟੀਫਿਕੇਸ਼ਨ ਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਸੀ ਕਿ ਛੇਵੇਂ ਪੇ ਕਮਿਸ਼ਨ ਦੇ ਅਨੁਸਾਰ ਜੋ ਤਨਖਾਹਾਂ ਵਿੱਚ ਵਾਧਾ ਦਿੱਤਾ ਜਾ ਰਿਹਾ, ਉਸ ਦੇ ਵਿੱਚ ਪੰਦਰਾਂ ਪਰਸੈਂਟ ਵਾਧਾ ਉਹਨਾਂ ਨੂੰ ਉਸ ਦੀ ਬਜਾਏ ਇੱਕ ਸੌ ਤੇਰਾਂ ਪ੍ਰਤੀਸ਼ਤ ਡੀਏ ਦੇ ਨਾਲ ਕੈਲਕੂਲੇਟ ਕੀਤਾ ਜਾਣਾ ਹੈ, ਜਿਸ ਦੇ ਵਿਰੁੱਧ ਕੁੱਲ ਬੱਤੀ ਪਟੀਸ਼ਨਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਕੀਤੀਆਂ ਗਈਆਂ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਇਹਨਾਂ ਸਾਰੀਆਂ ਪਟੀਸ਼ਨਾਂ ਦੀ ਸੁਣਵਾਈ ਕਰਦੇ ਹੋਏ ਇੱਕ ਫੈਸਲਾ ਸੁਣਵਾਇਆ ਗਿਆ, ਜਿਸ ਦੇ ਵਿੱਚ ਇਹ ਦੋ ਹਜ਼ਾਰ ਸੋਲਾਂ ਤੋਂ ਤਨਖਾਹ ਅਤੇ ਪੈਨਸ਼ਨ ਦੇ ਵਿੱਚ ਪੰਦਰਾਂ ਪਰਸੈਂਟ ਵਾਧਾ ਇੱਕ ਸੌ ਉੱਨੀ ਪਰਸੈਂਟ ਡੀਏ ਦੇ ਨਾਲ ਦੇਣ ਲਈ ਫੈਸਲਾ ਕੀਤਾ ਗਿਆ। ਦੋਸਤੋ, ਇਹ ਫੈਸਲਾ ਸਤਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਜਸਟਿਸ ਹਰਸਿਮਰਨ ਸਿੰਘ ਸੇਠੀ ਦੀ ਅਦਾਲਤ ਵਿੱਚ ਕੀਤਾ ਗਿਆ ਸੀ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਇਹ ਫੈਸਲਾ ਕੀਤਾ ਗਿਆ ਸੀ, ਜਿਸ ਦੇ ਨਾਲ ਪੰਜਾਬ ਦੇ ਲੱਖਾਂ ਹੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਪੈਨਸ਼ਨ ਹੈ ਜੋ ਉਸ ਵਿੱਚ ਕਾਫੀ ਵਾਧਾ ਹੋਣ ਹੋਣ ਜਾ ਰਿਹਾ ਸੀ। ਉਦਾਹਰਨ ਦੇ ਤੌਰ ਤੇ, ਕਿਉਂਕਿ ਇੱਕ ਸੌ ਉੱਨੀ ਪਰਸੈਂਟ ਡੀਏ ਦੇ ਹੋਣ ਨਾਲ ਪੰਦਰਾਂ ਪਰਸੈਂਟ ਜੋ ਕਿ ਦਿੱਤਾ ਜਾਵੇਗਾ ਤਾਂ ਪੈਂਤੀ ਹਜ਼ਾਰ ਚਾਰ ਸੌ ਦੀ ਬਜਾਏ ਛੱਤੀ ਹਜ਼ਾਰ ਪੰਜ ਸੌ ਫਿਕਸ ਹੋ ਸਕਦੀ ਸੀ। ਤਾਂ ਕਿ ਦੋਸਤੋ, ਇੱਕ ਇੱਕ ਅਹਿਮ ਫੈਸਲਾ ਜੋ ਕਿ ਪੰਜਾਬ ਦੇ ਹਰਿਆਣਾ ਹਾਈ ਕੋਰਟ ਵੱਲੋਂ ਪੰਜਾਬ ਦੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਹੱਕ ਵਿੱਚ ਪੰਜਾਬ ਦੇ ਹਰਿਆਣਾ ਹਾਈ ਕੋਰਟ ਵੱਲੋਂ ਇੱਕ ਸੌ ਉੱਨੀ ਪਰਸੈਂਟ ਵਾਧੇ ਦੇ ਨਾਲ ਪੰਜਾਬ ਦੇ ਸਾਰੇ ਹੀ ਰੈਗੂਲਰ ਇੰਪਲਾਈਜ਼ ਅਤੇ ਪੈਨਸ਼ਨਰਾਂ ਨੂੰ ਪੰਦਰਾਂ ਪਰਸੈਂਟ ਦਾ ਵਾਧਾ ਦੇਣ ਅਤੇ ਤਨਖਾਹ ਦੀ ਰੀਫਿਕਸ ਕਰਨ ਲਈ, ਰੀਕੈਲਕੂਲੇਟ ਕਰਨ ਲਈ ਕਿਹਾ ਗਿਆ। ਪੰਜਾਬ ਦੇ ਸਾਰੇ ਮੁਲਾਜ਼ਮ ਅਤੇ ਪੈਨਸ਼ਨਰ ਤਨਖਾਹ ਨੂੰ ਰੀਕੈਲਕੂਲੇਟ ਕਰਦੇ ਹੋਏ ਮਿਤੀ ਦੋ ਹਜ਼ਾਰ ਸੋਲਾਂ ਤੋਂ ਪੰਦਰਾਂ ਪਰਸੈਂਟ ਦਾ ਵਾਧਾ ਇੱਕ ਸੌ ਉੱਨੀ ਪਰਸੈਂਟ ਡੀਏ ਦੇ ਨਾਲ ਦੇਣ ਦੀ ਹਦਾਇਤ ਕੀਤੀ ਗਈ ਔਰ ਸਾਰੇ ਹੀ ਰਿਟਾਇਰੀ ਕਰਮਚਾਰੀ ਵੀ, ਰੈਗੂਲਰ ਇੰਪਲਾਈਜ਼ ਨੂੰ ਵੀ ਵਾਧਾ ਦੇਣ ਦੀ ਹਦਾਇਤ ਕੀਤੀ ਗਈ। ਹਾਈ ਕੋਰਟ ਦੇ ਵੱਲੋਂ ਇਹ ਸਾਰੇ ਰਿਟਾਇਰੀ ਕਰਮਚਾਰੀਆਂ ਨੂੰ, ਸਾਰੇ ਰੈਗੂਲਰ ਇੰਪਲਾਈਜ਼ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਦੇਣ ਦੀ ਹਦਾਇਤ ਕੀਤੀ ਗਈ ਸੀ। ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਇਸ ਫੈਸਲੇ ਨੂੰ ਕਿਸ ਤਰ੍ਹਾਂ ਲਾਗੂ ਕਰੇਗੀ, ਉਸ ਵੱਲੋਂ ਕੋਈ ਅਪੀਲ ਦਾਇਰ ਕੀਤੀ ਜਾਂਦੀ ਹੈ, ਕੋਈ ਐਸਐਲਪੀ ਪਾਈ ਜਾਂਦੀ ਹੈ ਜਾਂ ਫਿਰ ਇਸ ਫੈਸਲੇ ਨੂੰ ਲਾਗੂ ਕੀਤਾ ਜਾਂਦਾ ਹੈ। ਇਹ ਦੇਖਣਾ ਬਹੁਤ ਦਿਲਚਸਪ ਹੋਵੇਗਾ, ਕਿਉਂਕਿ ਇਸ ਫੈਸਲੇ ਉੱਤੇ ਪੰਜਾਬ ਸਰਕਾਰ ਵੱਲੋਂ ਇਸ ਬਾਰੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਹੁਣ ਰੈਗੂਲਰ ਅਪਡੇਟਸ ਇਸ ਨੂੰ ਲੈ ਕੇ ਜੋ ਵੀ ਆਵੇਗੀ, ਅਸੀਂ ਤੁਹਾਨੂੰ ਦੱਸਦੇ ਰਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।